ਪੰਜ ਮੈਂਬਰੀ ਕਮੇਟੀ ਦੇ ਵੱਲੋਂ ਮੈਨੂੰ ਜਾਣ ਦਾ ਮੌਕਾ ਮਿਲ ਗਿਆ। ਕੋਈ ਆਪਣਾ ਨਿੱਜੀ ਵੀ ਰੁਝੇਵਾਂ ਸੀਗਾ, ਲੇਕਿਨ ਇੰਗਲੈਂਡ ਐਂਡ ਕੈਨੇਡਾ ਵਿੱਚ ਜਾ ਕੇ ਅਸੀਂ ਗੁਰੂ ਘਰਾਂ 'ਚ ਗਏ ਆ ਤੇ ਉੱਥੇ ਭਰਤੀ ਦੀ ਬੇਨਤੀ ਕੀਤੀ ਹੈ ਤੇ ਬਹੁਤ ਵੱਡਾ ਉਤਸ਼ਾਹ ਆ। ਤੁਸੀਂ ਇਹ ਕਹਿ ਸਕਦੇ ਹੋ, ਤਕਰੀਬਨ ਜੇ ਕਹੀਏ ਤੇ ਸੌ ਪਰਸੈਂਟ ਜਿਹੜੇ ਪੰਥ ਦਰਦੀ ਬਾਹਰ ਬੈਠੇ ਨੇ, ਉਹ ਸਾਰੇ ਹੀ ਇਸ ਅਕਾਲ ਤਖਤ ਸਾਹਿਬ ਦੀ ਜਿਹੜੀ ਭਰਤੀ ਚੱਲ ਰਹੀ ਹੈ ਉਹਦੇ ਨਾਲ ਬਹੁਤ ਤਕੜੇ ਹੋ ਕੇ ਖੜੇ ਨੇ ਤੇ ਆਸ ਬੜੀ ਹੈ। ਨਾਲੇ ਉਹਨਾਂ ਨੂੰ ਪੰਜ ਮੈਂਬਰੀ ਕਮੇਟੀ ਤੋਂ ਉਹ ਇਸ ਆਸ ਦੀ ਕਿਰਨ ਨਾਲ ਆਪਣੇ ਉਹਨਾਂ ਮਨਾਂ ਵਿੱਚ ਇੱਕ ਵਿਸ਼ਵਾਸ ਬਣਿਆ ਕਿ ਆਉਣ ਵਾਲੇ ਸਮੇਂ 'ਚ ਪੰਥ ਦੀ ਨਵੀਂ ਰੂਪਰੇਖਾ ਪੰਜਾਬ ਦੇ ਤੇ ਦੁਨੀਆ ਦੇ ਸਾਹਮਣੇ ਆਊਗੀ। ਇਸ ਭਰਤੀ ਤੋਂ ਬਾਅਦ 'ਚ ਨਵੀਂ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਊਗੀ। ਇਹ ਉਹ ਬਹੁਤ ਵੱਡੀ ਆਸ ਲੈ ਕੇ ਬੈਠੇ ਆ। ਉਹ ਲੋਕ ਨੇ ਜਿਨ੍ਹਾਂ ਨੇ ਝਾੜੂ ਨੂੰ ਲਿਆਉਣ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਚਲੋ ਝਾੜੂ ਤਾਂ ਕਿੱਲਰ ਗਿਆ, ਝਾੜੂ ਦੀ ਗੱਲ ਕੋਈ ਕਰਦਾ ਹੀ ਨਹੀਂਗਾ, ਉਹ ਤਾਂ ਫੇਲ ਹੋ ਗਿਆ ਐਕਸਪੈਰੀਮੈਂਟ ਝਾੜੂ ਦਾ। ਪਰ ਹੁਣ ਉਹ ਸਾਰੇ ਪੰਜ ਮੈਂਬਰੀ ਕਮੇਟੀ ਦੇ ਨਾਲ ਖੜੇ ਨੇ। ਅਕਾਲ ਤਖਤ ਸਾਹਿਬ ਨੂੰ ਮੁਕੰਮਲ ਤੌਰ ਤੇ ਉਹ ਸਮਰਪਿਤ ਆ। ਤੁਸੀਂ ਦੇਖ ਲਿਓ, ਜਦੋਂ ਆਨਲਾਈਨ ਭਰਤੀ ਸ਼ੁਰੂ ਹੋ ਗਈ, ਕਿਵੇਂ ਲੱਖਾਂ ਦੀ ਤਾਦਾਦ ਵਿੱਚ ਮੈਂਬਰ ਬਣਨਗੇ, ਤੁਹਾਡੇ ਸਾਹਮਣੇ ਆ ਜਾਣਾ ਆ। ਇੱਕ ਤਾਂ ਦੇਖੋ, ਇੱਕ ਪੰਜਾਬ ਇੱਥੇ ਵਸਦਾ, ਇੱਕ ਨਵਾਂ ਪੰਜਾਬ ਬਾਹਰ ਵਸ ਗਿਆ ਜਾ ਕੇ, ਚਾਹੇ ਕੈਨੇਡਾ ਕਹਿ ਲਓ ਜਾਂ ਇੰਗਲੈਂਡ ਵਿੱਚ ਸੀਗਾ ਜਾਂ ਅਮਰੀਕਾ, ਚਲੋ ਹੁਣ ਤਾਂ ਸਾਰੀ ਦੁਨੀਆ 'ਚ ਹੀ ਆ ਪੰਜਾਬੀ ਆਪਣੇ। ਸੋ ਚਾਹੁੰਦੇ ਆ ਕਿ ਇੱਕ ਵਧੀਆ ਆਲਟਰਨੇਟਿਵ ਪੰਜਾਬ ਵਾਸਤੇ ਅੱਗੇ ਆਵੇ, ਉਹ ਹੈਗਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਲੀਡਰਸ਼ਿਪ ਦੇ ਨਾਲ, ਨਵੀਂ ਰੂਪਰੇਖਾ ਨਾਲ। ਜਿਵੇਂ ਦੱਸਿਆ ਝੁੰਦਾ ਸਾਹਿਬ ਨੇ, ਅਯਾਲੀ ਸਾਹਿਬ ਨੇ ਵੀ, ਜੋ ਹੁਕਮਨਾਮਾ ਸੀਗਾ ਕਿ ਇਹ ਜਿਹੜੀ ਲੀਡਰਸ਼ਿਪ ਹੈ ਪੁਰਾਣੀ, ਆਪਣਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਹੁਣ ਲੋਕ ਚਾਹੁੰਦੇ ਨਵੀਂ ਲੀਡਰਸ਼ਿਪ, ਸਾਫ਼ ਸੁਥਰੀ, ਚੰਗੇ ਇਮਾਨਦਾਰ ਲੋਕ ਅੱਗੇ ਆਉਣ ਤੇ ਜਿਨ੍ਹਾਂ ਕੋਲ ਇੱਕ ਪੰਜਾਬ ਦਾ ਏਜੰਡਾ ਹੋਵੇ, ਜਿਹੜੇ ਪੰਜਾਬ ਵਾਸਤੇ ਕੰਮ ਕਰ ਸਕਣ, ਆਪਣਾ ਕੋਈ ਉਹਨਾਂ ਨੂੰ ਨਿੱਜੀ ਸਵਾਰਥ ਨਾ ਹੋਵੇ। ਕੋਈ ਅਸੀਂ ਕੋਈ ਪ੍ਰਾਪਰਟੀ ਨਹੀਂ ਬਣਾਉਣ ਆਏ, ਅਸੀਂ ਕੋਈ ਬਿਜ਼ਨਸ ਨਹੀਂ ਖੜੇ ਕਰਨ ਆਏ, ਅਸੀਂ ਦੋ ਨੰਬਰ ਦਾ ਕੰਮ ਨਹੀਂ ਕਰਨਾ, ਨਾ ਸਾਡੀ ਕੋਈ ਆਪਣੀ ਨਿੱਜੀ ਇਹਦੇ ਵਿੱਚ ਲਾਲਸਾ ਆ। ਅਸੀਂ ਟੋਟਲੀ ਸਮਰਪਿਤ ਆ ਪੰਥ ਨੂੰ, ਪੰਥ ਦੀਆਂ ਭਾਵਨਾਵਾਂ ਨੂੰ ਅਤੇ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ। ਤੇ ਉਹੀ ਸਾਰੀ ਬਾਹਰਲੀ ਸੰਗਤ ਇਸ ਗੱਲ ਦਾ ਬਹੁਤ ਵੱਡੇ ਪੱਧਰ ਤੇ ਸਾਡਾ ਸਾਥ ਦੇ ਰਹੀ ਹੈ। ਤੇ ਤੁਹਾਨੂੰ ਜਦੋਂ ਸਮਾਂ ਆਪਣੇ ਸ਼ੁਰੂ ਹੋ ਗਿਆ, ਸਮਾਂ ਆ ਗਿਆ, ਤੁਹਾਡੇ ਸਾਹਮਣੇ ਸਾਰੀ ਗੱਲ ਆ ਜਾਣੀ ਹੈ।
ਦੋਸ਼ਾਂ ਦੇ ਕਥਿਤ ਦੋਸ਼ਾਂ ਦੇ ਤਹਿਤ ਬਹੁਤ ਸਾਰੇ ਲੋਕ ਜਿਹੜੇ ਆ ਉਹ ਉਹਨਾਂ ਦੇ ਕੋਲ ਜਾਂਚ ਹੋ ਫੜਿਆ ਜਾ ਰਿਹਾ ਹੈ। ਬਹੁਤ ਸਾਰੀ ਸੰਗਤ ਜਿਹੜੀ ਆ ਪੰਜਾਬ ਤੋਂ ਜਥੇ ਜਾਂਦੇ ਨੇ ਪਾਕਿਸਤਾਨ ਧਾਰਮਿਕ ਸਥਾਨਾਂ ਦੇ ਉੱਤੇ, ਤੁਹਾਨੂੰ ਲੱਗਦਾ ਨਹੀਂ ਕਿ ਉਹਦੇ 'ਚ ਦਹਿਸ਼ਤ ਦਾ ਮਾਹੌਲ ਬਣੂਗਾ? ਉਹਦੇ ਤੇ ਤੁਹਾਡਾ ਕੀ ਸਟੈਂਡ ਹੈ?
ਕਿਹੜੇ ਫੜੇ ਜਾਂਦੇ ਜੀ?
ਜਿਹੜੇ ਜਸੂਸੀ ਕਥਿਤ ਦੋਸ਼ਾਂ ਦੇ ਤਹਿਤ ਜਸੂਸੀ ਦੇ ਪਾਕਿਸਤਾਨ ਤੋਂ ਲਈ ਇਨਫੋਰਮੇਸ਼ਨ ਭੇਜਦੇ ਸੀ, ਉਹ ਬਹੁਤ ਸਾਰੇ ਲੋਕ ਫੜੇ ਜਾ ਰਹੇ ਨੇ।
ਜਿਹੜੇ ਜਿਹੜਾ ਯੂਟਿਊਬਰ ਫੜੀ ਆ, ਉਹ ਯੂਟਿਊਬਰ ਦੇਖੋ ਗੱਲ ਦੇਖੋ ਗੱਲ ਇਦਾਂ ਜੀ, ਬੁਨਿਆਦੀ ਤੌਰ ਤੇ ਆਪਾਂ ਸਾਰੇ ਦੇਸ਼ ਭਗਤ ਆ, ਠੀਕ ਹੈ ਜੀ। ਜਿਹੜਾ ਆਪਣੇ ਦੇਸ਼ ਦੇ ਵਿਰੁੱਧ ਕੋਈ ਕਾਰਵਾਈ ਕਰੂਗਾ ਤੇ ਦੇਸ਼ ਦੀ ਸੁਰੱਖਿਆ ਨੂੰ ਖਤਰਾ ਪੈਦਾ ਹੋਊ, ਉਸ ਗੱਲ ਨਾਲ ਉਹਦੇ ਵਿਰੁੱਧ ਉਹਦੇ ਵਿਰੁੱਧ ਤਾਂ ਕਾਰਵਾਈ ਹੋਣੀ ਆ। ਲੇਕਿਨ ਇਹ ਜੇ ਨਹੀਂ ਕਿ ਹਰ ਇੱਕ ਨਾਲ ਨਜਾਇਜ਼ ਹੋਵੇ ਜਾਂ ਜਿਹੜੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਯੂਜ਼ ਕਰਦੇ ਆ, ਉਹਨਾਂ ਹਰ ਇੱਕ ਨੂੰ ਨਹੀਂ ਇੱਕੋ ਹੀ ਨਿਗਾਹ ਨਾਲ ਦੇਖਣਾ ਚਾਹੀਦਾ। ਹਾਂ, ਕੋਈ ਨਾ ਕੋਈ ਕਿਤੇ ਸਹੀ ਵੀ ਕੰਮ ਕਰਦਾ ਕਿ ਗਲਤ ਵੀ ਕਰਦਾ ਆ, ਬਟ ਦੇਸ਼ ਦੀ ਜਿਹੜੀ ਸੁਰੱਖਿਆ ਆ, ਸਭ ਤੋਂ ਜ਼ਿਆਦਾ ਇੰਪੋਰਟੈਂਟ ਉਹ ਆ। ਬੜੀ ਚੰਗੀ ਗੱਲ ਹੈ ਕਿ ਜੰਗ ਰੁਕ ਗਿਆ। ਜੰਗ ਦਾ ਨੁਕਸਾਨ ਪੰਜਾਬ ਨੂੰ ਬਹੁਤ ਹੋਣਾ ਸੀਗਾ ਤੇ ਦੋਵਾਂ ਦੇਸ਼ਾਂ ਨੇ ਸਿਆਣਪ ਕੀਤੀ। ਅਮਰੀਕਾ ਨੇ ਇੰਟਰਵੀਨ ਕੀਤਾ, ਜੋ ਪਹਿਲਾਂ ਨਹੀਂ ਸੀ ਲੱਗਦਾ ਟਰੰਪ ਕਰੂਗਾ, ਕਰ ਗਿਆ ਮੌਕੇ ਸਿਰ ਆ ਕੇ, ਬੜਾ ਚੰਗਾ ਆ। ਪਰ ਲੇਕਿਨ ਇਹ ਤਾਂ ਹੁਣ ਸਰਕਾਰ ਨੇ ਦੇਖਣਾ, ਲੇਕਿਨ ਸਰਕਾਰ ਨੂੰ ਕਿਸੇ ਧਰਮ ਨੂੰ, ਕਿਸੇ ਵਿਅਕਤੀ ਨੂੰ, ਕਿਸੇ ਸੋਸ਼ਲ ਇਨਫਲੂਐਂਸਰ ਨੂੰ ਬਿਨਾਂ ਵਜ੍ਹਾ ਤੋਂ ਟਾਰਗੇਟ ਨਹੀਂ ਕਰਨਾ ਚਾਹੀਦਾ।
आज एक सेना के जो जवान है, उनका भी बयान आया कि हरमिंदर साहिब भी टारगेट था पाकिस्तान का। Main target. Main target.
देखो, ये बात तो हम कंफर्म नहीं कर सकते। अगर अगर ये इसमें सच्चाई है तो इससे इस, इससे बुरी बात नहीं कोई हो हो सकती। पहले भी इतने जंग लगे हैं, कभी हरमंदर साहब टारगेट नहीं हुए, तो अब हरमंदर साहब क्यों टारगेट होंगे? दोनों ही पंजाब, वैसे तो दोनों पंजाब प्यार चाहते हैं, अमन चाहते हैं। दोनों पंजाबों में बहुत अच्छा भाईचारा है। ਤੇ ਪੰਜਾਬ ਦਾ ਮਸਲਾ ਹੀ ਕੋਈ ਨਹੀਂਗਾ, ਮਸਲਾ ਤਾਂ ਕਸ਼ਮੀਰ ਦਾ। ਤੇ ਅਸੀਂ ਕਹਿੰਦੇ ਕਸ਼ਮੀਰ ਦਾ ਇਸ਼ੂ ਪੋਲੀਟੀਕਲੀ ਸੋਲਵ ਹੋਣਾ ਚਾਹੀਦਾ ਆ। ਉੱਥੇ ਨਜਾਇਜ਼ ਜਿਹੜੀਆਂ ਆਪਣੇ ਜਾਨਾਂ ਜਾਂਦੀਆਂ ਨੇ, ਪਹਿਲਗਾਮ ਜਿੱਦਾਂ ਹੋਇਆ, ਸਾਰੇ ਦੇਸ਼ ਨੂੰ ਉਸ ਗੱਲ ਦਾ ਦਰਦ ਹੋਇਆ ਵੀ ਉਹ ਜੋ ਪਹਿਲਗਾਮ 'ਚ ਜਿਹੜੇ ਵਿਚਾਰੇ ਸੈਲਾਨੀ ਟੂਰਿਸਟ ਗਏ ਸੀਗੇ, ਉਹਨਾਂ ਦੀ ਹੱਤਿਆ ਕੀਤੀ। ਇਹ ਕੋਈ ਮਤਲਬ ਕੋਈ ਇਹ ਬਹਾਦਰੀ ਨਹੀਂ, ਇਹ ਬੁਜ਼ਦਿਲੀ ਹੈ, ਇਹ ਕਾਇਰਾਂ ਵਾਲਾ ਕੰਮ ਆ। ਉਹ ਕਾਇਰ ਸੀ ਲੋਕ ਜਿਨ੍ਹਾਂ ਨੇ ਪਹਿਲਗਾਮ 'ਚ ਉਹਨਾਂ ਨੂੰ ਮਾਰਿਆ। ਤੇ ਜੇ ਤੁਹਾਡੀ ਲੜਾਈ ਹੈ, ਸਰਕਾਰ ਨਾਲ ਲੜੋ, ਫੌਜ ਨਾਲ ਲੜੋ।